ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਅਤੇ congress ਪਾਰਟੀ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਸਮੇਤ ਹੋਰ ਜੋ ਉੱਥੇ ਦੇ ਵਰਕਰ ਸੀਗੇ, ਉਹਨਾਂ ਦੇ ਵੱਲੋਂ ਜੋ ਕੱਲ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਸੀਗੀਆਂ, ਤਾਂ ਉਸ ਨੂੰ ਲੈ ਕੇ ਇੱਕ ਵੱਡੀ ਖਬਰ ਹੈ ਕਿ MP ਰਵਨੀਤ ਬਿੱਟੂ ਅਤੇ congress ਦੇ ਸਾਬਕਾ ਮੰਤਰੀ ਰਹਿ ਚੁੱਕੇ ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਜੀ ਹਾਂ, ਪਹਿਲਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ, ਜਿਸ ਦੀ ਅਗਲੀ 19 ਮਾਰਚ ਨੂੰ ਮਾਮਲੇ ਦੀ ਸੁਣਵਾਈ ਹੋਣੀ ਸੀਗੀ, ਪਰ ਉਸ ਤੋਂ ਪਹਿਲਾਂ ਹੀ MP ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ। ਕੱਲ ਜਦੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਇਹ ਕਹੀ ਜਾ ਰਹੀ ਸੀਗੀ ਗੱਲ ਕਿ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਸਮੇਤ ਹੋਰ ਕਾਂਗਰਸੀ ਵਰਕਰਾਂ ਹੁਣਾਂ ਦੇ ਵੱਲੋਂ 5 ਮਾਰਚ ਨੂੰ ਗ੍ਰਿਫਤਾਰੀ ਦਿੱਤੀ ਜਾਣੀ ਹੈ, ਤੇ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਘਰੇ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਰਵਨੀਤ ਬਿੱਟੂ ਘਰ ਤੋਂ ਬਾਹਰ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਗ੍ਰਿਫਤਾਰੀ ਦਿੱਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਕੋਰਟ ਦੇ ਵਿੱਚ ਪਹੁੰਚਦੇ ਨੇ ਅਤੇ ਫਿਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ ਤੇ 19 ਮਾਰਚ ਨੂੰ ਅਗਲੀ ਸੁਣਵਾਈ ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ MP ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ ਦੋਹੀ ਜਾਣੇ। ਅਤੇ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀਗੀ ਰਵਨੀਤ ਬਿੱਟੂ ਹੁਣਾਂ ਦੇ ਵੱਲੋਂ ਕਿ ਅਸੀਂ ਲੋਕਾਂ ਦੇ ਲਈ ਜੇਲ੍ਹ ਚੱਲੇ ਹਾਂ ਅਤੇ ਅਸੀਂ ਲੋਕਾਂ ਦੇ ਹਿੱਤ ਦੇ ਲਈ ਜੋ ਕੋਈ ਵੀ ਕਦਮ ਉਠਾਵਾਂਗੇ ਉਹ ਵਧੀਆ ਹੀ ਹੋਵੇਗਾ ਤੇ ਅਸੀਂ ਲੋਕਾਂ ਲਈ ਜੇਲ੍ਹ ਚੱਲੇ ਹਾਂ, ਜੇਕਰ ਅਸੀਂ ਨਹੀਂ ਜਾਵਾਂਗੇ ਜੇਲ੍ਹ ਤਾਂ ਫਿਰ ਆਖਿਰਕਾਰ ਕੌਣ ਜਾਵੇਗਾ ਉਹਨਾਂ ਲਈ ਜੇਲ੍ਹ? ਤਾਂ ਇਹ ਗੱਲਾਂ ਰਵਨੀਤ ਬਿੱਟੂ ਹੁਣਾਂ ਦੇ ਵੱਲੋਂ ਆਖੀਆਂ ਗਈਆਂ ਸੀ, ਪਰ ਅਗਲੀ 19 ਮਾਰਚ ਨੂੰ ਮਾਮਲੇ ਦੀ ਸੁਣਵਾਈ ਹੋਵੇਗੀ। MP ਰਵਨੀਤ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਸਮੇਤ ਹੋਰ ਜੋ ਵਰਕਰ ਸੀ ਉਹ ਜ਼ਮਾਨਤ ਦੇ ਉੱਤੇ ਬਾਹਰ ਆ ਚੁੱਕੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਾਮਲਾ ਸੀ ਕਿ ਨਗਰ ਨਿਗਮ ਦੇ ਦਫ਼ਤਰ ਨੂੰ ਤਾਲਾ ਜੜ ਕੇ MP ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਅਤੇ ਹੋਰ ਵਰਕਰਾਂ ਦੇ ਵੱਲੋਂ ਉੱਥੇ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਾਮਲਾ ਦਰਜ ਹੁੰਦਾ ਹੈ ਅਤੇ ਉਹਨਾਂ ਨੂੰ ਕੱਲ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਉਸ ਤੋਂ ਬਾਅਦ ਨਾਭਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਤੇ FIR number 14 ਮਿਤੀ 28/2/2024 ਨੂੰ ਕੋਤਵਾਲੀ ਥਾਣੇ 'ਚ ਧਾਰਾ 353, 186, 149 IPC ਦੇ ਤਹਿਤ ਮਾਣਯੋਗ MP ਸ਼੍ਰੀ ਰਵਨੀਤ ਸਿੰਘ ਬਿੱਟੂ, ਮਾਣਯੋਗ ਆਪਣੇ ਫਾਰਮਰ ਮਿਨਿਸਟਰ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ, ਮਾਣਯੋਗ ਸੰਜੇ ਜੀ, ਸੰਜੇ ਅਟਵਾਲ ਜੀ, ਸੰਜੇ ਤਲਵਾਰ ਜੀ ਤੇ ਨਾਲ ਆਪਣੇ ਡਿਪਟੀ ਮੇਅਰ, ਸਾਬਕਾ ਡਿਪਟੀ ਮੇਅਰ ਸ਼੍ਰੀ ਸ਼ਾਮ ਸੁੰਦਰ ਜੀ ਦੇ ਖਿਲਾਫ ਇਹ ਤੇ 50-60 ਅਣਪਛਾਤੇ ਵਿਅਕਤੀਆਂ ਦੇ ਖਿਲਾਫ ਇੱਕ ਪਰਚਾ
ਤਲਵਾਰ, ਪ੍ਰਧਾਨ Congress,
ਉਹ ਆ ਰਿਹਾ ਯਾਰ, ਛੱਡ ਦੇ, ਆ ਰਿਹਾ।
ਦਿੱਤਾ ਗਿਆ ਸੀ। ਇਹਦੇ ਵਿੱਚ ਇਹ ਦੋਸ਼ ਲਗਾਏ ਗਏ ਸੀਗੇ ਕਿ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦਾ ਘਿਰਾਓ ਕਰਦੇ ਹੋਏ ਉੱਥੇ ਅੰਦਰੋਂ ਉਹਨਾਂ ਨੂੰ ਉੱਥੇ ਤਾਲਾ ਲਾ ਕੇ ਉਹਨਾਂ ਦੇ ਕੰਮਕਾਰ ਦੇ ਵਿੱਚ ਵਿਘਨ ਪਾਇਆ, ਜਿਸ ਦੇ ਤਹਿਤ ਕੱਲ ਮਿਤੀ 5/3/2024, 5/3/2024 ਨੂੰ ਇਹ ਸਾਰੇ ਚਾਰੇ ਵਿਅਕਤੀ ਆਪਣੇ ਆਪਣੇ ਫੋਲੋਅਰਸ ਦੇ ਨਾਲ ਆਪਣੇ ਫੋਲੋਅਰ ਦੇ
ਉਹ ਆ ਰਿਹਾ।
ਸੀਪੀ ਸਾਹਿਬ
ਨਾਲ ਸੀਪੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਨ ਗਏ ਸੀ ਤੇ ਉੱਥੇ ਇਹਨਾਂ ਦੀ ਗ੍ਰਿਫਤਾਰੀ ਪਾਈ ਗਈ। ਉਸੇ ਵਕਤ ਉੱਥੇ ਜਦੋਂ ਗ੍ਰਿਫਤਾਰੀ ਪਾਉਣ ਤੋਂ ਮਗਰੋਂ ਜਦੋਂ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਤਾਂ ਅਸੀਂ ਇੱਕ ਪਲੀ ਲਈ ਵੀ ਇਹਦੇ ਵਿੱਚ ਸੁਪਰੀਮ ਕੋਰਟਸ ਦੀਆਂ ਗਾਈਡਲਾਈਨ, ਮਾਣਯੋਗ ਸੁਪਰੀਮ ਕੋਰਟਸ ਦੀਆਂ ਗਾਈਡਲਾਈਨ ਦੀ ਉਲੰਘਣਾ ਕੀਤੀ ਗਈ ਹੈ।
ਇਨਸਾਫ ਦੀ ਮੰਗ ਕਰਨਗੇ।
ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਸੈਕਸ਼ਨ 41(1) ਸੀ ਦੀ ਕੰਪਲਾਈਂਸ ਕਰਨੀ ਜ਼ਰੂਰੀ ਹੈ ਜਦੋਂ ਵੀ ਕਿਸੇ ਅਫੈਂਸ ਦੇ ਵਿੱਚ ਗ੍ਰਿਫਤਾਰੀ ਪਾਣੀ ਹੈ, ਜਿਨ੍ਹਾਂ ਅਫੈਂਸਾਂ ਦੇ ਵਿੱਚ 7 ਸਾਲ ਤੋਂ ਘੱਟ ਸਜ਼ਾ ਹੈ, ਤੇ ਇਸ ਸੈਕਸ਼ਨ ਦੀ ਕੰਪਲਾਈਂਸ ਨਹੀਂ ਕੀਤੀ ਗਈ। ਇਸ ਦੇ ਤਹਿਤ ਅਸੀਂ ਉਦੋਂ ਬੇਲ ਫਾਈਲ ਕੀਤੀ। ਇੱਕ ਗਰਾਊਂਡ ਇਹ ਵੀ ਲਈ ਸੀ ਤੇ ਨਾਲ ਹੀ ਅਸੀਂ ਕਿਹਾ ਸੀ ਵੀ ਇਹਦੀ ਕੰਪਲਾਈਂਸ ਨਾ ਹੋਣ ਕਾਰਨ ਇਮੀਡੀਏਟਲੀ ਇਹਨਾਂ ਨੂੰ ਡਿਸਚਾਰਜ ਕਰੋ, ਪਰ ਅਦਾਲਤ ਨੇ ਸਾਡੀ ਐਪਲੀਕੇਸ਼ਨ ਤੇ ਨੋਟਿਸ ਕਰਕੇ ਅੱਜ ਤੇ ਰੱਖ ਦਿੱਤਾ ਸੀ। ਤੇ ਅੱਜ ਇਹ ਗਰਾਊਂਡਾਂ ਦੇ ਤਹਿਤ ਕਿ ਪੂਰੀ ਇਨਵੈਸਟੀਗੇਸ਼ਨ ਦੇ ਵਿੱਚ ਹਜੇ ਤੱਕ ਕੋਈ ਵੀ ਪ੍ਰਾਈਵੇਟ ਵਿਟਨੈਸ ਜੁਆਇਨ ਨਹੀਂ ਕਰਾਇਆ ਗਿਆ ਪੁਲਿਸ ਵੱਲੋਂ, ਸਾਰੇ ਦੇ ਸਾਰੇ ਆਫੀਸ਼ੀਅਲ ਵਿਟਨੈਸ ਸੀ। ਸਾਡੀ ਇਹ ਗਰਾਊਂਡ ਸੀ ਕਿ ਇਹ ਮੌਜੂਦਾ ਸਰਕਾਰ ਨੇ ਪੋਲੀਟੀਕਲ ਵੰਡੇਟੇ ਦੇ ਤਹਿਤ ਇਹ FIR ਦਰਜ ਕਰਾਈ ਸੀ। ਇਹਨਾਂ ਦਾ ਐਲੀਗੇਸ਼ਨ ਸੀ, ਕੰਪਲੇਨੈਂਟ ਤੇ ਪੁਲਿਸ ਦਾ ਐਲੀਗੇਸ਼ਨ ਸੀ, ਪ੍ਰੋਸੀਕਿਊਸ਼ਨ ਦਾ, ਕਿ ਅਸੀਂ ਫੋਰਸ ਯੂਜ਼ ਕਰਕੇ ਉੱਥੇ ਲੋਕਾਂ ਨੂੰ, ਆਮ ਬੰਦਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਕੰਮ ਦੇ ਵਿੱਚ ਵਿਘਨ ਪਾਇਆ। ਤਾਂ ਅਸੀਂ ਇਹ ਗਰਾਊਂਡ ਲਈ, ਪਹਿਲਾਂ ਤਾਂ ਇਹਦੇ ਵਿੱਚ ਕਿਸੇ ਵੀ ਪਬਲਿਕ ਪਰਸਨ ਦਾ ਬਿਆਨ ਨਹੀਂ ਹੈਗਾ ਤੇ ਦੂਸਰਾ ਜੇ ਫੋਰਸ ਯੂਜ਼ ਕਰਨੀ ਸੀ ਤਾਂ ਸਾਰੇ ਦੇ ਸਾਰੇ ਜਿੰਨੇ ਵੀ ਵਿਅਕਤੀ 200 ਦੇ ਕਰੀਬ ਜੇ ਉੱਥੇ ਫੋਲੋਅਰ ਤੇ ਇਹਨਾਂ ਦੇ ਨਾਲ ਗਏ ਸੀ, ਤਾਂ ਉਹਨਾਂ ਸਾਰੇ ਦੇ ਸਾਰੇ ਐਮਟੀ ਹੈਂਡਡ ਸੀ, ਕਿਸੇ ਦੇ ਹੱਥ ਵਿੱਚ ਕੋਈ ਹਥਿਆਰ ਨਹੀਂ ਸੀ। ਇੱਥੋਂ ਸਾਫ਼ ਪਤਾ ਲੱਗਦਾ ਵੀ ਕਿਸੇ ਦੀ ਕੋਈ ਇੰਟੈਂਸ਼ਨ ਨਹੀਂ ਸੀ ਕਿ ਕਿਸੇ ਕੰਮ ਦੇ ਵਿਘਨ ਪਾਉਣ ਦੇ ਵਿੱਚ। ਅਸੀਂ ਤਾਂ ਇੱਕ ਮੈਮੋਰੰਡਮ ਦੇਣ ਗਏ ਸੀ, ਸਗੋਂ ਅਸੀਂ ਇਸ ਤੋਂ ਮੈਮੋਰੰਡਮ ਦੇਣ ਗਏ ਸੀ, ਸਾਨੂੰ ਪੁਲਿਸ ਨੇ ਤੇ ਕਾਰਪੋਰੇਸ਼ਨ ਦੇ ਕਰਮਚਾਰੀਆਂ ਨੇ ਅੰਦਰ ਜਾਣ ਤੋਂ ਰੋਕਿਆ। ਇਹ ਸ਼੍ਰੀ ਰਵਨੀਤ ਸਿੰਘ ਜੀ ਬਿੱਟੂ ਖੁਦ ਪਬਲਿਕ ਸਰਵੈਂਟ ਨੇ, MP ਨੇ। ਇਹਨਾਂ ਦਾ ਇੱਕ ਸਰਕਾਰੀ ਬੰਦੇ ਦਾ, ਇੱਕ MP ਦੀ ਡਿਊਟੀ ਹੁੰਦੀ ਹੈ ਕਿ ਉਹ ਜਨਤਾ ਦੀ ਆਵਾਜ਼ ਨੂੰ ਬੁਲੰਦ ਰੱਖੇ। ਆਪਣੀ ਆਵਾਜ਼ ਨੂੰ ਬੁਲੰਦ ਕਰਨ ਲਈ, ਕਿਉਂ ਜੋ ਪਿਛਲੇ 1.5 ਸਾਲ ਤੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨਹੀਂ ਹੋ ਰਹੀਆਂ, ਲੋਕੀ ਪੰਜਾਬ, ਲੁਧਿਆਣੇ ਦੇ ਲੋਕੀ ਤਕਲੀਫ 'ਚ ਨੇ, ਈਵਨ ਪੂਰੇ ਪੰਜਾਬ ਦੇ ਲੋਕੀ ਤਕਲੀਫ 'ਚ ਨੇ, ਕਿਉਂਕਿ ਸਾਰੀਆਂ ਕਾਰਪੋਰੇਸ਼ਨਾਂ ਭੰਗ ਨੇ।
ਜਿਹੜੇ ਕੰਮ ਕੌਂਸਲਰਾਂ ਨੇ ਕਰਨੇ, ਉਹ ਕੌਂਸਲਰ ਹੀ ਕਰ ਸਕਦੇ ਨੇ। ਇਹਦਾ ਮੈਮੋਰੰਡਮ ਦੇਣ ਗਏ ਸੀ, ਇਹਨਾਂ ਨੂੰ ਮੈਮੋਰੰਡਮ ਜਾਣ ਤੋਂ ਰੋਕਿਆ। ਸੋ ਅਫੈਂਸ ਤਾਂ ਪਬਲਿਕ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਸੀ, ਅਫੈਂਸ ਤਾਂ ਉਹਨਾਂ ਨੇ ਕੀਤਾ, ਨਾ ਕਿ ਇਹਨਾਂ ਨੇ ਕੀਤਾ। ਇਹਨਾਂ ਨੇ ਤਾਂ ਆਪਣੀ ਡਿਊਟੀ ਨਿਭਾਈ ਹੈ। ਇਹਨਾਂ ਤੱਥਾਂ ਦੇ ਆਧਾਰ ਤੇ ਤੇ ਜਿਹੜੇ ਸੈਕਸ਼ਨ 41 ਦੀ ਕੰਪਲਾਈਂਸ ਨਹੀਂ ਕੀਤੀ ਗਈ, ਕਿਉਂਕਿ ਇਹ ਸਾਰੇ ਦੇ ਸਾਰੇ ਵਿਅਕਤੀ ਇੱਕ ਵਿਜ਼ਨਰੀ ਨੇ, ਡਿਗਨਿਟਰੀ ਨੇ ਤੇ ਪਬਲਿਕ ਰਿਪਰੈਜ਼ੈਂਟੇਟਰ ਨੇ। ਜੇ ਰਿਪਰੈਜ਼ੈਂਟੇਟਰ ਆਵਾਜ਼ ਹੀ ਨਹੀਂ ਉਠਾਏਗਾ ਤਾਂ ਫਿਰ ਕੌਣ ਆਵਾਜ਼ ਪਬਲਿਕ ਲਈ ਉਠਾਏਗਾ? ਇਹਨਾਂ ਸਾਰੇ ਤੱਥਾਂ ਦੇ ਆਧਾਰ ਤੇ ਤੇ ਲੀਗਲ ਜਿਹੜੇ ਟੈਕਨੀਕਲਿਟੀ ਸੀਗੀਆਂ, ਜਿਹੜੀਆਂ ਕੰਪਲਾਈਂਸ ਨਹੀਂ ਕੀਤੀ ਗਈ ਸੈਕਸ਼ਨ 41 1 ਸੀ ਦੀ, ਉਹਨਾਂ ਦੇ ਤਹਿਤ ਅੱਜ ਅਦਾਲਤ ਨੇ ਸਾਰੇ ਮੁਲਜ਼ਮ, ਚਾਰਾਂ ਦੇ ਚਾਰੇ ਐਪਲੀਕੈਂਟਸ ਨੂੰ 50,000 ਦੇ ਮੁਚਲਕੇ ਤੇ ਬੇਲ ਗ੍ਰਾਂਟ ਕਰ ਦਿੱਤੀ ਹੈ।
ਠੀਕ ਹੈ ਜੀ।